ਨਹੀਂ ਸਰ ਜੀ, ਇਹ ਬਾਹਰ ਹੁਣ ਤਾਂ ਜੀ ਤੁਹਾਡੇ ਸਾਹਮਣੇ ਇਹਨੇ ਗੱਲ ਕੀਤੀ, ਬਾਹਰ ਗੱਲ ਕੀਤੀ ਸੀ। ਕਹਿੰਦੀ ਵੀ ਜਿੱਦਾਂ ਹੁਣ ਦੇਖੋ ਇਹਨਾਂ ਨੇ ਵਿਆਹ ਕਰਾਇਆ ਜੀ, ਕੱਲ੍ਹ ਨੂੰ ਇਹਨਾਂ ਦੀ ਆਪਸ ਵਿੱਚ ਕੋਈ ਗੱਲ ਕਿਸੇ ਤੋਂ ਮੈਂ ਨਹੀਂ ਵੀ ਹੋ ਸਕਦੀ ਹੈ ਜੀ ਕਿ ਗੱਲ ਹੋ ਜਾਏ ਕੱਲ੍ਹ ਨੂੰ ਜੀ, ਇਹ ਮੁੜ ਕੇ ਫੇਰ ਹੁਣ ਨਹੀਂ ਸਾਡੇ ਕੱਲ੍ਹ ਨੂੰ ਕੋਈ ਸਾਡੇ ਕੋਈ ਜ਼ਿੰਮੇਵਾਰੀ ਆ, ਕੋਈ ਪੁਲਿਸ ਆ ਜਾਏ,
ਹਾਂ, ਵੀ ਘਰ ਦੇ ਵਿੱਚ ਵੀ ਹੋ ਸਕਦੀ ਆ ਵੀ ਤੁਹਾਡੇ ਘਰ 'ਚ ਆਹ ਨਹੀਂ, ਤੁਹਾਡੇ ਘਰ 'ਚ ਉਹ ਨਹੀਂ ਹੈਗੀ, ਕੋਈ ਵੀ ਚੀਜ਼ ਨਹੀਂ ਹੈਗੀ ਸਾਡੇ ਘਰ,
ਜ਼ਿੰਮੇਵਾਰੀ ਤੇ ਪੈਂਦੀ ਹੁੰਦੀ
ਕੋਈ ਕੁਛ ਨਹੀਂ
ਇਹ ਹੋ ਜਾਂਦੀ
ਆ
ਸਰ ਜੀ।
ਜ਼ਿੰਮੇਵਾਰੀ ਤੇ।
ਪੰਜ ਸਾਹਿਬ, ਇਹ ਗੱਲ ਸੁਣੋ, ਜ਼ਿੰਮੇਵਾਰੀ ਦੇਖੋ ਆਪਾਂ ਦੇ ਹਾਂ।
ਨਹੀਂ ਉਹਦੇ ਨਹੀਂ, ਮੈਂ ਜਿਹੜੀ ਉਹਨਾਂ ਇਸ ਗੱਲ ਜਿਹੜੀ ਉਹ ਗੱਲ ਕਹਿੰਦੇ ਨੇ, ਉਹ ਤਾਂ ਜਿੱਦਾਂ ਹੁਣ ਅਸੀਂ ਸਹੁਰੇ ਆ ਉਹਦੇ ਸਾਹਮਣੇ ਹੀ ਆ ਜੀ।
ਹੁਣ ਤੁਸੀਂ ਸੁਣੋ, ਹੁਣ ਤੁਸੀਂ ਕਹੋ ਵੀ ਦੇਖੋ ਆਪਾਂ ਜ਼ਿੰਮੇਵਾਰੀ ਦੀ ਗੱਲ ਇਹ ਹੈ ਵੀ ਜੇ ਆਪਾਂ ਕਦੋਂ ਵਿਆਹ ਕੇ ਲਿਆਂਦੇ ਤਾਂ ਵੀ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ,
ਹੁਣ ਸਾਡੇ ਮੁੰਡੇ ਨੇ ਆਪਣੀ ਆਪਣੀ ਮਰਜ਼ੀ ਨਾਲ ਕੁੜੀ ਲੱਭੀ ਹੈ ਤਾਂ ਵੀ ਸਾਡੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਤੇ ਸਾਡੀ ਹੈਗੀ ਆ, ਜ਼ਿੰਮੇਵਾਰੀ ਤੋਂ ਨਹੀਂ ਅਸੀਂ ਭੱਜ ਸਕਦੇ।
ਠੀਕ ਹੈ ਜੀ।
ਜੇ ਤੁਸੀਂ ਕਹੋ ਜੀ ਮੁੰਡਾ ਆਪਣੀ ਮਰਜ਼ੀ ਨਾਲ ਵਿਆਹ ਕਰਾ ਕੇ ਲਿਆਇਆ, ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਨਹੀਂ ਮੈਂ ਜਿਹੜੀ ਨਹੀਂ ਸਰ ਜਿਹੜੀ ਮੈਂ ਬੇਨਤੀ ਕਰਾਂਗਾ, ਉਹ ਕਹਿੰਦੇ ਆ ਵੀ ਆਉਣ ਘਰ ਵੀ ਆਉਣ ਲੈ ਕੇ ਜਾਂਦੇ ਆ ਵੀ ਕੱਲ੍ਹ ਨੂੰ ਫੇਰ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਜੀ ਬਾਈ ਚਾਂਸ।
ਹਾਂ, ਵੀ
ਦੇਖੋ ਜੀ,
ਇੱਕ ਸਰ, ਇੱਕ ਮਿੰਟ ਪਲੀਜ਼।
ਜਾਂ ਕੁੜੀ ਕੋਈ ਗਲਤ ਕਦਮ ਚੱਕ ਲਵੇ ਘਰ ਆ ਕੇ, ਮੁੜ ਕੇ ਫੇਰ
ਦੇਖੋ ਜੀ, 100 ਸਿਰੇ ਗੰਢ ਇੱਕ ਆ ਜੀ।
ਨਹੀਂ, ਉਹ ਤੇ ਦੇਖੋ ਜੀ
ਸਾਨੂੰ ਫੇਰ
ਇੱਕ
ਕੁੜੀ,
ਪੜੋ ਹੋਵੇ।
ਗੱਲ ਹੈਗੀ ਸਿੱਧੀ ਜਿਹੀ, ਕੁੜੀ ਨੇ ਅੱਜ, ਕੁੜੀ ਜਿਹੜੀ ਆ ਨਾ, ਅੱਜ ਇਹਦਾ ਮਾਪੇ ਨਾਲੋਂ ਸਾਰਾ ਕੰਮ ਖਤਮ ਆ।
ਤੁਸੀਂ ਇਹ ਨੈਗੇਟਿਵ ਕਿਉਂ ਸੋਚਦੇ ਹੋ?
ਉਹਨਾਂ ਨੇ ਸਾਫ਼ ਕਹਿਤਾ ਵੀ ਅੱਜ ਤੋਂ ਇੱਥੋਂ ਉਹਨਾਂ ਨੂੰ ਛੱਡ ਚੱਲੇ ਆ, ਤੁਹਾਡੇ ਕੋਲ ਦੇ ਚੱਲੇ। ਜੇ ਕੱਲ ਨੂੰ ਤੁਸੀਂ ਉਹਨੂੰ ਤੰਗ ਕਰੋਗੇ ਕੁੜੀ ਨੂੰ, ਇਹ ਦੱਸ ਉਹਦੇ ਮਾਂ ਪਿਓ ਨਹੀਂ ਘਰ ਵੜਨ ਦੇਣਾ ਨਾ, ਪਿੰਡ 'ਚ ਨਹੀਂ, ਪਿੰਡ ਦੇ ਨਹੀਂ ਵੜਨ ਦੇਣਾ ਪਿੰਡ, ਸਿੱਧੀ ਗੱਲ ਹੈ, ਕਿਉਂਕਿ ਇੱਕ ਤਰ੍ਹਾਂ ਹਰ ਕੋਈ ਬੰਦਾ ਨੀਵਾਂ ਸਮਝਦਾ।
ਦੇਖੋ ਜੀ, ਪੂਰੀ ਬਰਾਦਰੀ ਨਾਲ ਇਹਨਾਂ ਦਾ ਉੱਥੋਂ ਰਿਸ਼ਤਾ ਕੱਟਿਆ ਜਾਣਾ, ਭੈਣ ਭਰਾ ਸਗੇ ਸੰਬੰਧੀ ਸਾਰਿਆਂ ਨਾਲ ਇਹਦਾ ਰਿਸ਼ਤਾ ਕੱਟਿਆ ਜਾਣਾ।
ਹਾਂ,
ਕਿਸੇ ਜ਼ਮੀਨ ਦੀ, ਕਿਸੇ ਚੱਲ ਸੰਪਤੀ ਤੋਂ ਇਹਨੂੰ ਕੁਝ ਨਹੀਂ ਮਿਲਣਾ।
ਹਾਂਜੀ ਹਾਂ,
ਬੇਦਖਲ ਕਰ ਦਿੱਤੀ ਉਹਨਾਂ ਨੇ ਸਾਰੀ ਘਰਦਿਆਂ ਨੂੰ।
ਉਹਨਾਂ ਨੇ ਬੇਦਖਲ ਕਰਤੀ ਹੈ, ਕਲੀਅਰ ਤੁਹਾਨੂੰ ਦੱਸ ਦਿੰਦਾ।
ਤੇ ਉਸ ਤੋਂ ਬਾਅਦ ਤਾਂ ਵੇਖਦਾ ਉਹ ਤੁਹਾਨੂੰ ਦੇਖਣਾ ਪਊ ਨਾ, ਉਹਦਾ ਸਾਰਾ ਕੁਝ ਅਸੀਂ ਦੇਖਣਾ, ਇਹ ਤੁਸੀਂ ਦੇਖਣਾ ਸਾਰਾ ਕੁਝ, ਕੱਲ੍ਹ ਨੂੰ ਚੰਗਾ ਰਵੇ ਮਾੜਾ ਰਵੇ।
ਤੁਹਾਨੂੰ ਇਹ ਹੈਗਾ ਵੀ ਤੁਸੀਂ ਹੁਣ, ਹਾਂ, ਇਹ ਹੁਣ ਤੁਸੀਂ ਦੇਖਣਾ ਕੱਲ ਨੂੰ ਜ਼ਿੰਮੇਵਾਰੀ ਉਹਦੀ, ਕੁੜੀ ਦੇ ਰੱਖ ਰਖਾਵ ਸੰਭਾਲ ਦੇ ਕੱਲ ਤੁਸੀਂ ਜ਼ਿੰਮੇਵਾਰ ਹੋਣਾ, ਕੱਲ ਉਹਦੇ ਬੱਚੇ ਵੀ ਹੋਣੇ ਆ, ਇਹ ਤੁਸੀਂ ਦੇਖਣਾ ਆ।
ਹਾਂ,
ਦੱਸ ਕੁੜੀਏ, ਤੂੰ ਕੀ ਸੋਚਦੀ ਆ? ਬੋਲ ਹੁਣ। ਤੈਨੂੰ ਤੇਰਾ ਸਾਰਾ ਕੁਝ ਦੱਸਤਾ, ਤੈਨੂੰ ਤੇਰਾ ਭਲਾ ਵੀ ਦੱਸਤਾ, ਤੈਨੂੰ ਤੇਰਾ ਆਉਣ ਵਾਲਾ ਵੀ ਦੱਸਤਾ ਆ, ਠੀਕ ਆ। ਹੁਣ ਤੂੰ ਆਪਣੀ ਆਜ਼ਾਦ ਮਰਜ਼ੀ ਨਾਲ ਕੀ ਫੈਸਲਾ ਚਾਹੁੰਦੀ ਹੈ, ਕੀ ਚਾਹੁੰਦੀ ਹੈ? ਬੋਲ, ਦੱਸ ਆਪਣੇ ਮੂੰਹੋਂ ਬੋਲ।
ਮੈਂ ਦੱਸਤਾ ਤੁਹਾਨੂੰ।
ਕਿ ਮੈਨੂੰ ਨਹੀਂ ਦੱਸਿਆ,
ਤਿਆਰ।
ਨਹੀਂ ਆਪਣੇ ਬਜ਼ੁਰਗਾਂ ਨੂੰ ਦੱਸ ਜਿਹੜੇ ਤੇਰੇ ਬੱਚੇ ਨਾਲ ਉਹਨਾਂ ਦੇ ਉਹਨੂੰ।
ਬੋਲ ਹੁਣ ਦੁਬਾਰਾ ਬੋਲ। ਆਪਣੇ ਪਿਓ ਤੇਰੇ ਬੈਠੇ ਆ, ਤੇਰੇ ਸਾਰੇ ਇੱਥੇ ਰਿਸ਼ਤੇਦਾਰ ਬੈਠੇ ਆ।
ਮੈਂ ਤਿਆਰ ਹਾਂ।
ਕੀ ਤਿਆਰ ਆ?
ਮੈਰਿਜ ਲਈ।
ਹੈਂ?
ਮੈਰਿਜ ਲਈ।
ਸਾਡੇ ਘਰ ਦੀ ਹਾਲਤ ਤਾਂ ਤੈਨੂੰ ਪਤਾ ਹੀ ਹੋਣਾ, ਓਦਾਂ ਪਤਾ ਹੀ, ਦੱਸਿਆ ਹੀ ਹੋਊਗਾ ਤੇ ਸੋਨੂੰ ਨੇ।
ਤੂੰ ਘਰ ਦੇਖਿਆ?
ਮੈਂ ਸਾਰਾ ਦੇਖਿਆ, ਮੈਨੂੰ ਪਤਾ ਆ।
ਤੂੰ ਘਰ ਗਈ ਇਹਨਾਂ ਦੇ?
ਮੈਂ ਕਦੀ ਕੁਛ ਨਹੀਂ ਕਹੂੰਗੀ ਜ਼ਿਆਦਾ।
ਤੂੰ ਪਹਿਲਾਂ ਇਹਨਾਂ ਘਰ ਗਈ ਆ?
ਮੈਨੂੰ ਪਤਾ।
ਤੂੰ ਘਰ ਗਈ ਆ?
ਮੈਨੂੰ ਘਰ ਨਹੀਂ ਗਈ, ਉੱਦਾਂ ਪਤਾ।
ਤੈਨੂੰ ਕਿੱਦਾਂ ਪਤਾ? ਕਾਹਦੇ ਕਿੱਦਾਂ ਪਤਾ? ਪਤਾ ਹੁੰਦਾ ਤੈਨੂੰ ਦੱਸਤਾ ਹੀ ਉਹਨਾਂ,
ਜੇ ਜਾਣਾ ਤਾਂ ਇੱਕ ਵਾਰੀ ਦੇਖ ਆ ਪਹਿਲਾਂ।
ਨਹੀਂ।
ਆਹ
ਤੈਨੂੰ ਕਿੱਦਾਂ ਪਤਾ ਘਰ ਦਾ?
ਇੱਕ ਮਿੰਟ, ਇੱਕ ਮਿੰਟ ਸੁਣ।
ਦੇਖਣ ਦੇਖਣ ਦੇਖਾਂਗੇ, ਇਹ ਵੀ ਠੀਕ ਹੈ।
ਜੇ ਤੇਰਾ ਮਨ ਕਰਦਾ ਇੱਕ ਵਾਰੀ ਦੇਖਣ ਨੂੰ ਤੇ ਜਾ ਕੇ ਦੇਖ ਆ।
ਨਹੀਂ।
ਹੈਂ?
ਨਹੀਂ, ਫਿਰ ਦੇਖਣਾ ਨਹੀਂ।
ਨਹੀਂ, ਮੈਂ ਤਿਆਰ ਹਾਂ, ਮੈਂ ਇਹ ਨਹੀਂ ਕਹਿੰਦੀ ਵੀ ਮੇਰੇ 'ਚ ਕੋਈ ਗਲਤੀ ਕੋਈ ਕੱਢੇ
ਨਹੀਂ ਟੁੱਟਦੀ ਜੀ। ਹਾਂ
ਤੇ ਫੇਰ ਮੈਂ ਤਾਂ।
ਹਾਂ ਵੀ ਕਾਕਾ, ਤੂੰ ਉਹਨੂੰ ਰੱਖੇਗਾ ਸੰਭਾਲ ਕੇ?
ਹਾਂਜੀ ਹਾਂਜੀ,
ਹਾਂ, ਇਹ ਦੇਖ ਲਾ, ਆਪਣੇ ਮਾਂ ਪਿਓ ਭੈਣ ਭਰਾ ਸਾਰਾ ਕੁਝ ਛੱਡ ਕੇ ਆਉਣ ਲੱਗੀ ਤੇਰੇ ਘਰ,
ਅੱਗੇ ਦੇਖ ਲੈ ਤੂੰ ਮੇਰੇ ਘਰ ਦੀ ਹਾਲਤ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸੋਨੂੰ ਨੂੰ ਵੀ ਪਤਾ ਆ।
ਠੀਕ ਨਹੀਂ? ਆਪਣੇ ਮਾਂ ਪਿਓ ਭੈਣ ਭਰਾ ਸਾਰਾ ਪਿਆਰ ਤੇਰੇ ਕੋਲ ਲੱਭਣਾ ਉਹਨੇ,
ਇਹ ਨਾ ਹੋਵੇ ਤੂੰ ਕੋਈ ਵੀ ਗੱਲ ਹੋਵੇ, ਤੁਸੀਂ ਮਾਂ ਪਿਓ ਨਾਲ
ਬਿਲਕੁਲ ਜੀ ਬਿਲਕੁਲ।
ਠੀਕ ਆ?
ਮਿਲਣ ਲੱਗ ਪਵੇਂ, ਫੇਰ ਤੂੰ ਕਵੇਂ ਮੈਨੂੰ ਤੰਗੀ ਦਿੰਦੇ ਆ ਘਰ ਦੇ ਵਿੱਚ।
ਹਰ ਇੱਕ ਚੀਜ਼ ਉਹਨੇ ਤੇਰੇ ਤੋਂ ਮੰਗਣੀ ਆ।
ਅੱਗੇ ਦੇਖ ਲਾ, ਤੰਗੀਆਂ ਤਾਂ ਘਰਾਂ ਦੇ ਵਿੱਚ ਆਉਂਦੀਆਂ ਆ, ਬਹੁਤ ਆ ਜਾਂਦੀਆਂ ਤੰਗੀਆਂ, ਉਹ ਆਪਾਂ ਨੂੰ ਝੱਲਣੀਆਂ ਪੈਂਦੀਆਂ।
ਤੇਰੇ ਮਾਂ ਪਿਓ ਨੇ ਤੈਨੂੰ ਹੁਣ ਕੁਝ ਨਹੀਂ ਕਹਿਣਾ, ਦੱਸਦੀ ਆ। ਇਹੀ ਕੱਪੜਿਆਂ 'ਚ ਤੂੰ ਆਈ ਆ, ਇਹੀ ਕੱਪੜਿਆਂ 'ਚ ਉਹਨਾਂ ਨੇ ਲੈ ਜਾਣੀ। ਏਦਾਂ ਹੀ ਉਹਨਾਂ ਨੇ ਤੈਨੂੰ ਮੱਥਾ ਟੇਕਿਆ, ਅੱਜ ਤੋਂ ਬਾਅਦ ਤੈਨੂੰ ਫਾਰ ਗਿਆ। ਬੋਲ,
ਜੇ ਤੂੰ ਕੁੜੀ ਹਲੇ ਸਲਾਹ ਮੰਨੇ ਨਾ, ਕੋਈ ਦਬਾਅ ਨਹੀਂ ਦਿੱਤੇ, ਇੱਕ ਵਾਰੀ ਆਪਣੀ ਕਿਸੇ ਸਲਾਹ ਨਾਲ ਜਾ ਕੇ ਟਾਈਮ ਲੈ ਲਾ, ਇੱਕ ਵਾਰੀ ਘਰ ਬਾਰ ਦੇਖ ਲਾ, ਚੰਗੀ ਰਹੇਗੀ।
ਜੇ ਤੂੰ ਟਾਈਮ ਲੈਣਾ ਚਾਹੁੰਦੀ ਆ, 2-4 ਦਿਨ ਦਾ ਟਾਈਮ ਲੈ ਲੈ। ਘਰ ਦੇਖਿਆ ਹੈਂ?
ਮੁੜ ਕੇ ਇਸ ਫੈਸਲੇ ਬਹੁਤ ਪਛਤਾਏਂਗੀ ਫੇਰ, ਕਿਉਂਕਿ ਜੇ ਹੁਣ ਇੱਕ ਵਾਰੀ ਤੇਰੇ ਸਾਈਨ ਹੋ ਗਿਆ ਨਾ, ਉਸ ਤੋਂ ਬਾਅਦ ਨਾ ਤਾਂ ਇਹਨਾਂ ਦੇ ਹੱਥ ਵੱਸ ਕੁਝ ਰਹਿਣਾ, ਨਾ ਇਹਨਾਂ ਦੇ ਰਹਿਣਾ ਤੇ ਨਾ ਉਹਨਾਂ ਦੇ ਰਹਿਣਾ। ਕੱਲ ਨੂੰ ਹਬੀ ਨਾ ਵੀ ਜ਼ਿੰਮੇਵਾਰੀ ਤਾਂ ਇਹੀ ਆ।
ਆ ਇੱਕ ਵਾਰੀ, ਇੱਕ ਮਿੰਟ, ਲੈ ਬਈ, ਇੱਕ ਮਿੰਟ ਰੁਕ ਜਾਓ।
ਬਾਹਰ ਦੇ ਦਿਓ
ਆਪਾਂ ਇਹ ਦੋ ਪਏ, ਦੋ ਦੇ
ਇਹ ਹਾਂਜੀ ਦੇਖੋ,
ਅਲੱਗ ਅਲੱਗ ਹੋਏ ਕੁੜੀ ਵੱਲੋਂ।
ਜਿਹੜਾ ਆਪਾਂ ਉਹ ਲਿਖਾਇਆ ਐਗਰੀਮੈਂਟ, ਉਹ ਕਿੱਥੇ ਆ?
ਉਹ ਵੀ ਹੈ।
ਹਲਫੀਆ ਬਿਆਨ, ਕਰਾਰਨਾਮਾ
ਹਾਂਜੀ, ਹਲਫੀਆ ਪੜ੍ਹ ਲਓ, ਇਕਰਾਰਨਾਮਾ।
ਆਹੀ ਆ।
ਪਹਿਲਾਂ ਹਲਫੀਆ ਬਿਆਨ ਪੜ੍ਹ ਕੇ ਸੁਣਾ ਦਿੰਦੇ।
ਹਲਫੀਆ ਬਿਆਨ ਬਾਅਦ ਚ ਪੜ੍ਹ ਲੈਂਦੇ ਹਾਂ, ਪਹਿਲਾਂ ਆਹ ਲਓ ਇਕਰਾਰਨਾਮਾ ਪੜ੍ਹ ਵੀ ਜਰਾ ਮੁੰਸ਼ੀ, ਪੜ੍ਹ ਕੇ ਸੁਣਾ, ਬੋਲ।
ਅੱਜ ਮਿਤੀ 4/10/2011 ਨੂੰ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਪੰਚਾਇਤੀ ਤੌਰ 'ਤੇ ਇਹ ਫੈਸਲਾ ਆਇਆ ਕਿ ਲੜਕੀ ਰੂਪ ਪੁੱਤਰੀ ਜੌਨ ਮਸੀਹ ਵਾਸੀ ਪੀਏ ਨਿਊ ਹਰਦਿਆਲ ਨਗਰ, ਗੜਾ ਰੋਡ, ਜਲੰਧਰ ਸ਼ਹਿਰ, ਜਿਸ ਦਾ ਹਰਵਿੰਦਰ ਉਰਫ ਸੋਨੂ ਪੁੱਤਰ ਸੁਰਿੰਦਰ ਕੁਮਾਰ ਈਸਾਈ ਵਾਸੀ ਪਿੰਡ ਬਦਾਰਾ ਨਾਲ ਕਰੀਬ 1.5 ਸਾਲ ਤੋਂ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ। ਦੋਨੋਂ ਜਾਣੇ ਬਾਲਗ ਹਨ ਅਤੇ ਸ਼ਾਦੀ ਦੇ ਯੋਗ ਹਨ ਅਤੇ ਦੋਨੋਂ ਜਾਣੇ ਪੰਚਾਇਤ ਦੀ ਹਾਜ਼ਰੀ ਵਿੱਚ ਇੱਕ ਦੂਜੇ ਨਾਲ ਸ਼ਾਦੀ ਕਰਨਾ ਚਾਹੁੰਦੇ ਮੰਨੇ ਹਨ। ਲੜਕੇ ਦਾ ਪਰਿਵਾਰ ਇਸ ਗੱਲ ਨਾਲ ਤੇ ਪੂਰਨ ਤੌਰ ਤੇ ਸਹਿਮਤ ਹੈ, ਪਰ ਲੜਕੀ ਦੇ ਪਰਿਵਾਰ ਵਾਲਿਆਂ ਨੇ ਇਸ ਸ਼ਾਦੀ ਪ੍ਰਤੀ ਸਹਿਮਤੀ ਪ੍ਰਗਟ ਨਹੀਂ ਕੀਤੀ ਹੈ। ਪਰ ਲੜਕੀ ਦੀ ਜਿੱਦ ਨੂੰ ਦੇਖਦੇ ਅਤੇ ਲੜਕੇ ਦੇ ਵੀ ਉਸ ਪ੍ਰਤੀ ਰੁਝਾਵ ਨੂੰ ਦੇਖਦੇ ਹੋਏ ਲੜਕੀ ਪਰਿਵਾਰ ਵਾਲਿਆਂ ਨੇ ਪੰਚਾਇਤ ਦੀ ਹਾਜ਼ਰੀ ਵਿੱਚ ਲੜਕੀ ਨੂੰ ਆਪਣੀ ਮਰਜ਼ੀ ਨਾਲ ਬਿਨਾਂ ਕਿਸੇ ਦੇ ਦਬਾਅ ਦਬਾਅ ਹੇਠ ਆਪਣੀ ਸ਼ਾਦੀ ਕਰਨ ਸੰਬੰਧੀ ਹਾਮੀ ਭਰੀ ਹੈ ਅਤੇ ਪੰਚਾਇਤ ਵਿੱਚ ਲੜਕੀ ਪਰਿਵਾਰ ਨੇ ਇਹ ਵੀ ਮੰਨਿਆ ਹੈ ਕਿ ਅੱਜ ਤੋਂ ਬਾਅਦ ਸਾਡਾ ਨਾ ਤਾਂ ਲੜਕੀ ਨਾਲ ਅਤੇ ਨਾ ਹੀ ਲੜਕੇ ਨਾਲ ਕੋਈ ਰਿਸ਼ਤਾ ਹੈ ਅਤੇ ਨਾ ਹੀ ਲੜਕਾ ਤੇ ਉਸ ਦਾ ਪਰਿਵਾਰ ਭਵਿੱਖ ਵਿੱਚ ਉਹਨਾਂ ਨਾਲ ਕੋਈ ਰਿਸ਼ਤਾ ਕਾਇਮ ਰੱਖਣਗੇ ਅਤੇ ਨਾ ਹੀ ਲੜਕੀ ਦੇ ਪਰਿਵਾਰ ਤੇ ਉਸ ਦੀ ਚੱਲ ਅਚਲ ਸੰਪਤੀ ਸੰਬੰਧੀ ਕੋਈ ਹੱਕ ਮੰਗਣਗੇ ਅਤੇ ਲੜਕਾ ਪਰਿਵਾਰ ਲੜਕੀ ਨੂੰ ਹਰ ਤਰ੍ਹਾਂ ਦੀ ਸਹੂਲਤ ਪ੍ਰਦਾਨ ਕਰਨ ਦੇ ਜ਼ਿੰਮੇਵਾਰ ਹੋਣਗੇ, ਜੋ ਇਸ ਦੀ ਦੇਖ ਰੇਖ, ਸਾਂਭ ਸੰਭਾਲ, ਦਵਾ ਦਾਰੂ ਦੇ ਲੜਕਾ ਪਰਿਵਾਰ ਜ਼ਿੰਮੇਵਾਰ ਹੋਣਗੇ ਅਤੇ ਆਪਣੀ ਰੀਤੀ ਰਿਵਾਜ਼ਾਂ ਅਨੁਸਾਰ ਸ਼ਾਦੀ ਕਰਨ ਦੇ ਵੀ ਪਾਬੰਦ ਹੋਣਗੇ ਅਤੇ ਇਸ ਦੀ ਸ਼ਾਦੀ ਦੀ ਸਰਟੀਫਿਕੇਟ ਦੀ ਕਾਪੀ ਲੜਕੀ ਪਰਿਵਾਰ ਨੂੰ ਦੇਣ ਦੇ ਜ਼ਿੰਮੇਵਾਰ ਹੋਣਗੇ।
ਗੌਰਵ, ਮੈਂ ਆਉਣਾ, ਇੱਕ ਮਿੰਟ ਆ ਜਾਊਂਗਾ।
ਜੋ ਇਹ ਫੈਸਲਾ ਦੋਨੋਂ ਪਰਿਵਾਰਾਂ ਦੀ ਆਪਣੀ ਸਹਿਮਤੀ ਨਾਲ ਪੰਚਾਇਤੀ ਤੌਰ 'ਤੇ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਹੋਇਆ ਹੈ, ਜੋ ਦੋਨਾਂ ਧਿਰਾਂ ਨੂੰ ਮਨਜ਼ੂਰ ਹੈ। ਦੋਨਾਂ ਧਿਰਾਂ ਨੇ ਫੈਸਲੇ ਨੂੰ ਠੀਕ ਮੰਨ ਕੇ, ਪੜ੍ਹ ਕੇ, ਸੁਣ ਕੇ, ਸਮਝ ਕੇ ਫੈਸਲੇ ਹੇਠ ਆਪਣੇ ਆਪਣੇ ਦਸਤਖਤ ਕੀਤੇ।
ਆ ਵੀ ਸੁਣਾ ਦਿਓ, ਆਹ ਪੜ੍ਹ
ਹਲਫੀਆ ਬਿਆਨ
ਹਾਂਜੀ, ਸੁਣ ਲਿਆ ਗੁੜੀਆ ਜੀ?
ਇਹ ਵੀ ਪੜ੍ਹ ਕੇ ਸੁਣਾ ਦਿਓ।
ਮਨਜ਼ੂਰ ਆ ਤੈਨੂੰ ਬਈ?
ਆਹ ਵੀ ਸੁਣਾ ਦਿਓ ਜੀ।
ਕਿਉਂ ਜੀ?
ਤੁਸੀਂ ਵੀ ਸੁਣ ਲਿਆ ਜੀ?
ਆਹ ਹਲਫੀਆ ਬਿਆਨ ਵੀ ਸੁਣਾ ਦਿਓ ਜੀ।
ਲਓ ਵੀ ਹਲਫੀਆ ਬਿਆਨ ਵੀ ਸੁਣਾ।
ਹਲਫੀਆ ਬਿਆਨ। ਮੈਂ ਰੂਥ ਪੁੱਤਰੀ ਜੌਨ ਮਸੀਹ ਵਾਸੀ ਵਾਲੇ ਨਾਲ ਜਲੰਧਰ ਦੀ ਰਹਿਣ ਵਾਲੀ ਹਾਂ ਤੇ ਹੇਠ ਲਿਖੇ ਅਨੁਸਾਰ ਬਿਆਨ ਕਰਦੀ ਹਾਂ ਕਿ ਮੈਂ ਆਪਣੇ ਮਾਤਾ ਪਿਤਾ ਦੀ ਮਰਜ਼ੀ ਦੇ ਖਿਲਾਫ ਸਿਰਫ ਆਪਣੀ ਮਰਜ਼ੀ ਨਾਲ ਸੋਨੂੰ ਪੁੱਤਰ ਸੁਰਿੰਦਰ ਵਾਸੀ ਪਿੰਡ ਮਦਾਰਾ ਜ਼ਿਲ੍ਹਾ ਜਲੰਧਰ ਨਾਲ ਸਾਰੀ ਪੰਚਾਇਤ ਦੇ ਸਾਹਮਣੇ ਸ਼ਾਦੀ ਕਰ ਰਹੀ ਹਾਂ। ਇਹ ਕਿ ਮੇਰੇ ਮਾਤਾ ਪਿਤਾ ਜੀ ਇਸ ਸ਼ਾਦੀ ਵਿੱਚ ਸਹਿਮਤ ਨਹੀਂ ਹਨ, ਇਸ ਲਈ ਮੈਂ ਆਪਣੇ ਮਾਤਾ ਪਿਤਾ ਨਾਲ ਸਾਰੇ ਰਿਸ਼ਤੇ ਤੋੜਦੀ ਹਾਂ ਅਤੇ ਅੱਜ ਤੋਂ ਬਾਅਦ ਮੇਰਾ ਮੇਰੇ ਮਾਤਾ ਪਿਤਾ ਅਤੇ ਭੈਣ ਭਰਾਵਾਂ ਨਾਲ ਕੋਈ ਲੈਣ ਦੇਣ ਜਾਂ ਰਿਸ਼ਤਾ ਨਹੀਂ ਹੋਵੇਗਾ। ਇਹ ਕਿ ਸ਼ਾਦੀ ਤੋਂ ਬਾਅਦ ਮੈਂ ਆਪਣੇ ਮਾਤਾ ਪਿਤਾ ਜਾਂ ਭਰਾਵਾਂ ਕੋਲੋਂ ਕੱਲ੍ਹ ਨੂੰ ਆਉਣ ਵਾਲੇ ਭਵਿੱਖ ਵਿੱਚ ਕਦੇ ਕਿਸੇ ਵੀ ਹੱਕ ਜਾਂ ਚੀਜ਼ ਦੀ ਮੰਗ ਨਹੀਂ ਕਰਾਂਗੀ ਅਤੇ ਨਾ ਹੀ ਚੱਲ ਅਚਲ ਜਾਇਦਾਦ ਵਿੱਚੋਂ ਕੋਈ ਹਿੱਸਾ ਮੰਗਾਂਗੀ। ਇਹ ਕਿ ਜੇਕਰ ਕੱਲ੍ਹ ਨੂੰ ਮੇਰੇ ਸਹੁਰੇ ਪਰਿਵਾਰ ਮੈਨੂੰ ਕਿਸੇ ਗੱਲ ਪਿੱਛੇ ਜਾਂ ਦਹੇਜ ਕਰਕੇ ਤੰਗ ਪਰੇਸ਼ਾਨ ਕਰਨਗੇ ਤਾਂ ਮੈਂ ਉਸ ਦੀ ਖੁਦ ਜ਼ਿੰਮੇਵਾਰ ਹੋਵਾਂਗੀ। ਮੇਰੇ ਮਾਤਾ ਪਿਤਾ ਦੀ ਇਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ। ਇਹ ਕਿ ਇਹ ਮੈਂ ਬਿਆਨ ਆਪਣੀ ਪੂਰੀ ਸੂਝ ਬੂਝ ਅਤੇ ਆਪਣੀ ਆਜ਼ਾਦ ਮਰਜ਼ੀ ਨਾਲ ਬਿਨਾਂ ਕਿਸੇ ਦਬਾਅ ਤੋਂ ਦੇ ਰਹੀ ਹਾਂ।
ਸੁਣ ਲਿਆ ਤੁਸੀਂ ਜੀ? ਇਹ ਹਲਫੀਆ ਬਿਆਨ ਦਾ ਮਤਲਬ ਪਤਾ ਨਾ ਕੀ ਹੁੰਦਾ? ਇਹਨਾਂ ਪਤਾ ਵੀ ਪੜ੍ਹੀ ਲਿਖੀ ਤੂੰ ਨਾ। ਇਹ ਹਲਫੀਆ ਬਿਆਨ ਦਾ ਮਤਲਬ ਹੁੰਦਾ ਵੀ ਜੋ ਤੂੰ ਤੇ ਸਾਈਨ ਇੱਕ ਵਾਰੀ ਕਰਤੇ ਨਾ, 10 ਮਿੰਟ ਬਾਅਦ ਵੀ ਤੂੰ ਫੈਸਲਾ ਨਹੀਂ ਆਪਣਾ ਬਦਲ ਸਕੇਂਗੀ ਜਿਹਦੇ ਸਾਈਨ ਹੋ ਗਏ।
ਅਜੇ ਵੀ ਸੋਚਣ ਦਾ ਟਾਈਮ ਲੈਣਾ ਲੈ ਲਾ, ਉਹਨਾਂ ਦਾ ਘਰ ਦੇਖਣਾ ਦੇਖਿਆ, 5 ਦਿਨ, 2 ਦਿਨ, 1 ਦਿਨ ਸੋਚਣ ਦਾ ਤੂੰ ਟਾਈਮ ਲੈਣਾ, ਤੂੰ ਲੈ ਸਕਦੀ ਆ। ਆਪਾਂ ਆਪਸ ਸਾਂਝੇ ਤੌਰ ਤੇ ਬੈਠੇ ਹਾਂ, ਆਪਾਂ ਦੁਬਾਰਾ ਵੀ ਇਕੱਠੇ ਹੋ ਸਕਦੇ ਹਾਂ। ਕੀ ਚਾਹੁੰਦਾ ਵੀ ਬੋਲ।
ਇਹ ਵੀ ਬਸ ਸਾਡੇ ਘਰ ਦਾ ਬੇਦਖਲ ਨਾ ਹੋਣ, ਦਖਲ ਨਾ ਹੋਣ ਸਾਡੇ ਘਰ।
ਹੈਂ? ਇਹਨਾਂ ਨੂੰ ਕੀ ਲੋੜ ਹੈਗੀ ਕਾਕਾ?
ਇਹਨਾਂ ਨੇ ਤਾਂ ਹੁਣ ਵੀ ਜਦੋਂ ਤੁਹਾਡੇ ਤੇ ਸਾਈਨ ਹੋ ਗਏ ਨਾ, ਸਾਈਨ ਹੋ ਗਿਆ, ਉਹਨੇ ਕੰਮ ਖਤਮ।
ਉਹਨਾਂ ਨੇ ਤੇ ਹੁਣ ਵੀ ਹੁਣ ਤਾਂ ਹੋਣਾ ਹੀ ਉਹਦਾ Chonki ਛੱਡ ਚੱਲੇ ਆ।
ਜਦੋਂ ਤੁਹਾਡੇ ਸਾਈਨ ਹੋ ਗਏ ਤੇ
ਤੂੰ ਕਾਕਾ ਕਹਿੰਦਾ 10 ਲੱਖ, ਤੂੰ ਦੌੜ ਦੌੜ ਕੇ ਉਹਨਾਂ ਦੇ ਵਿੱਚ ਵੜਨਾ, ਉਹਨਾਂ ਤੈਨੂੰ ਵੜਨ ਨਹੀਂ ਦੇਣਾ। 100 ਕੇਸ ਨੇ, ਤੂੰ ਕਿੱਥੇ ਤੁਰਿਆ ਫਿਰਨਾ? ਬਸ ਐ ਉਮਰ ਚ
ਤੈਨੂੰ ਹੁਣੇ ਗੁੜ ਜਿਹਾ ਚੰਗਾ ਲੱਗਦਾ।
ਤੂੰ ਕਹਿੰਦਾ ਉਹ ਵੜਨਾ, ਤੂੰ ਹੁਣ ਦੌੜ ਕੇ ਵੜਨਾ ਲੜਕੀ ਨੇ, ਉਹਨਾਂ ਤੈਨੂੰ ਪਿੰਡ 'ਚ ਨਾ ਵੜਨ ਦੇਣਾ।
ਕੁੜੀ ਵੀ ਨਹੀਂ ਮੰਨਦੇ।
ਨਹੀਂ ਤਾਂ 50 ਕੇਸ ਮੈਂ ਧੋੜੀ ਦਾ ਅਲ ਲੱਗ ਲੱਗ।
ਇਹਦੀ ਸਾਰੀ ਜ਼ਿੰਮੇਵਾਰੀ ਤੇਰੇ ਸਿਰ ਆ।
ਹਰ ਬਲਾਰੀ ਚ ਵਿਖਾ ਦਿੰਦੇ ਆ। ਇਹ ਉਮਰ ਸਾਰੇ ਦੇ ਆਈ ਹੈ ਤੇ ਸਾਰੇ ਤੇ ਆਉਂਦੀ ਵੀ ਹੈ। ਇਹ ਕੋਈ ਸਾਂਭਦਾ, ਕੋਈ ਨਹੀਂ ਸਾਂਭਦਾ।
ਕਹਿੰਦੇ ਹੁਣ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਨਾ
ਇਹ ਕੁੜੀ ਜਿੱਥੋਂ ਬੋਲਦੀ ਨਾ, ਇਹ ਕੁੜੀ ਨੇ ਰੋਣਾ ਦੇ ਦੇ ਕੇ ਤੇ ਅੱਜ ਕਰੀ ਜਾਂਦੀ ਹੈ, ਸੁਣਨਾ ਅੱਖਾਂ ਦੇ ਕੇ ਰੋਣਾ ਵੀ ਮੈਂ ਉਦੋਂ ਕੀਤਾ ਕੀ।
ਹਾਲੇ ਵੀ
ਅਸੀਂ ਤਾਂ ਆਪ ਖੁਦ ਕਹਿੰਦੇ ਵੀ ਬਾਅਦ ਚ ਪਛਤਾਉਣਾ ਤੇ ਪਤਾ ਤਾਂ ਬਾਅਦ ਚ ਲੱਗਦੇ।
ਆ ਤੁਸੀਂ ਜੋ ਮਰਜ਼ੀ ਕਰੀਓ ਨਾ, ਵਿਆਹ ਹੁਣ ਕਰਨਾ ਹੀ ਕਰਨਾ ਜੀ। ਆ ਲਿਆ ਗਿਆ, ਵਿਆਹ ਕਰ ਦਿਓ। ਇਹ ਬਾਅਦ ਚ ਸੋਚਣਗੇ ਇਹ ਕਿਸੇ ਨੇ ਹੱਥ ਨਹੀਂ
ਇਹਨਾਂ ਦੇ ਅੱਖਾਂ
ਲਾਉਣਾ। ਫਾਇਦਾ ਕੋਈ ਨਹੀਂ ਹੋਣਾ ਜੀ।
ਐ ਬਹਿਸ ਕਰਨ ਦੀ ਕੋਈ ਲੋੜ ਨਹੀਂ। ਇਹ 50 ਕੇਸ ਹੀ ਵੇਖੇ ਨੇ।
ਉਹ ਜੀ ਇਹ ਉਹ ਤਾਂ ਹੀ ਕਹਿੰਦੇ ਵੀ ਹਲੇ ਸੋਚ ਲਾ।
ਕੋਈ ਟਾਈਮ ਨਹੀਂ ਲੈਣਾ।
ਦੇਖ ਲਾ, ਸੋਚ ਲਓ ਹਾਲੇ ਵੀ।
ਤੇਰੇ ਵਾਸਤੇ ਇੱਕ ਮੌਕਾ ਹੈਗਾ।
ਤੇਰੀ ਮਰਜ਼ੀ ਆ ਕਿ ਸੋਚ ਲਾ ਵੀ ਤੇਰੀ ਮਰਜ਼ੀ ਆ।
ਦੱਸੋ ਜੀ ਮਾਂ ਪਿਓ
ਮੈਂ ਨਾਂ ਨਹੀਂ ਲੈਣਾ ਜੀ, ਇੱਕ ਲੜਕੀ ਹੈ, ਉਹਦਾ ਮੁੰਡਾ ਭਰਾ ਅਮਰੀਕਾ ਦਾ, ਪਿਓ
ਭਰਾ ਜਿਹੜਾ ਅਮਰੀਕਾ ਦੇ ਵਿੱਚ ਆ, ਉਹ ਰੋਂਦਾ ਬੁੱਬਾ ਮਾਰ ਮਾਰ ਕੇ ਉੱਚਾ ਲੰਮਾ ਜਵਾਨ ਤੁਹਾਡੇ ਵਾਂਗੂ
ਤੇ ਮਾਂ ਹੀ ਹੈਗਾ, 25 ਸਾਲ ਹੋ
ਅਮਰੀਕਾ,
ਆਪਣੀ ਚਾਅ
ਗਏ
ਦੋ ਲੜਕੀਆਂ।
ਨਾਲ ਚਾਅ ਨਾਲ
ਘਰ ਦੇ ਉਹ ਸੁਣੋ,
ਉਹ ਭਾਜੀ ਆ ਕੰਮ ਵੀ
ਆਪਣਾ ਗੱਲ।
ਇੱਧਰ ਸੁਣੋ, ਇੱਧਰ ਸੁਣੋ, ਮੈਂ ਤੁਹਾਨੂੰ ਦੱਸਾਂ ਕੀ ਗੱਲ ਆ।
ਤਾਂ ਹੀ ਹੋਣ ਲੱਗਾ ਅਮਰੀਕਾ ਗਏ ਨੇ, ਉਦਾਂ ਅਗਲੇ ਨੇੜੇ ਨਹੀਂ ਖੰਗਰ ਦੇਣਾ ਜੀ।
ਉਹ ਕਹਿੰਦੀ ਹੈ, ਸੁਣੋ ਜੀ, ਉਹ ਕਹਿੰਦੀ ਜੀ ਮੇਰੇ ਤਿੰਨ ਰਿਸ਼ਤੇ ਆਏ ਆ, ਇਹਨਾਂ ਨੇ ਮੇਰਾ ਵਿਆਹ ਨਹੀਂ ਕੀਤਾ ਕਿਤੇ।
ਜਿਹੜੇ ਭੁੱਖੇ ਫਿਰਦੇ ਤੁਸੀਂ।
ਉਹ ਗਲਤ ਬੋਲਦੀ ਹੈ।
ਨਹੀਂ ਭਾਜੀ ਨਹੀਂ, ਉਹ ਮੰਨਦੇ ਵੀ ਇਸ ਗੱਲ 'ਚ।
ਹੁਣ ਮੈਨੂੰ ਨਹੀਂ ਪਤਾ ਜੀ ਜੋ
ਨਹੀਂ ਨਹੀਂ, ਇੱਕ ਮੁੰਡਾ ਹੁਣ ਦੇਖਿਆ ਸੀ, ਉਹ ਮਤਲਬ ਕਿ
ਉਹੀ ਗੱਲ ਏਦਾਂ ਨਾ ਕਹੋ ਤੁਸੀਂ ਵੀ।
ਉਹ ਤਿੰਨ ਰਿਸ਼ਤੇ ਆਏ, ਕਹਿੰਦੀ ਮੈਂ ਕਿਹਾ ਮੈਨੂੰ ਕੋਈ ਇਤਰਾਜ਼ ਨਹੀਂ, ਜਿੱਥੇ ਤੁਹਾਡਾ ਜੀ ਕਰਦਾ ਵਿਆਹ ਕਰੋ।
ਦੇਖਿਆ ਸੀ ਅਸੀਂ ਮੁੰਡਾ ਤੇ ਮਤਲਬ ਕਿ
ਹੁਣ ਕਿਹੜਾ ਬੱਚਾ 25 ਸਾਲ ਤੱਕ ਵਿਹਲਾ ਬਹਿ ਸਕਦਾ ਯਾਰ? ਗਲਤੀ ਤੇ ਤੁਹਾਡੀ ਵੀ ਹੈਗੀ ਹੈ, ਗਲਤੀ ਤੇ ਤੁਹਾਡੀ ਵੀ ਹੈ, ਦੋਵਾਂ ਪਰਿਵਾਰਾਂ ਦੀ ਹੋ ਗਈ, ਪਰ ਅਸੀਂ
ਇਹ ਗੱਲ ਕੁੜੀ ਨੇ ਵੈਸੇ ਗਲਤੀ ਇਹੀ ਕੱਢੀ ਸੀ ਸਾਡੀ।
ਉਹ ਕਹੀ ਜਾਵੇ ਜੀ ਜੋ ਮਰਜ਼ੀ, ਉਹਦੇ ਵਿੱਚੋਂ ਰਾਜ ਜਿਹੜਾ ਹੋਰ ਗੱਲ ਆ, ਉਹ
ਹਾਂ ਹਾਂ।
ਹੋ ਸਕਦਾ ਜੀ।
ਐਵੇਂ ਤੁਹਾਨੂੰ ਬਲੱਫ ਜੀ।
ਚਲੋ
ਨਹੀਂ ਇਹ ਕੁੜੀ ਹੁਣ ਵੀ ਕਹਿੰਦੇ ਚੱਲ ਇੱਕ ਮੌਕਾ ਦੇ ਦਿਓ।
ਇੱਥੇ ਵੀ ਗੱਲਬਾਤ ਹੋਈ ਸੀ ਪਹਿਲੋਂ, ਇੱਥੇ ਵੀ ਗੱਲਬਾਤ ਪਹਿਲੋਂ, ਇਹਨੂੰ ਪਤਾ ਹੀ ਹੈ, ਇਹਨੂੰ ਕਿਹੜਾ ਨਹੀਂ ਪਤਾ।
ਕਿਹੜੀ ਗੱਲ ਹੈ ਬਈ?
ਉਹਨੂੰ ਮੁੰਡੇ ਨੂੰ ਦੱਸਿਆ ਕਰੋ, ਸੱਚ ਬੋਲਿਆ ਕਰੋ ਜਾਂ ਦੱਸੋ ਮੁੰਡੇ ਨੂੰ ਸੱਚ ਪਹਿਲੋਂ।
ਲਓ ਜੀ,
ਇਹ ਜਾਣ ਬੁੱਝ ਕੇ ਤੁਹਾਨੂੰ ਗੁੰਮਰਾਹ ਕਰਦੀ ਹੈ।
ਇੱਕ ਮਿੰਟ ਸਾਹਿਬ ਜੀ, ਸਿਆਣ 2 ਮਿੰਟ ਠਹਿਰ ਜਾਓ। ਮੁੰਡੇ ਦੱਸਿਆ ਗੱਲਬਾਤ ਪਹਿਲਾਂ ਦਾ ਤੂੰ ਮੇਰੀ ਗੱਲ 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 ਕਿੱਥੇ ਕੀ ਗੱਲ ਹੋਈ ਆ?
ਬਸ ਬਸ ਬਸ,
ਕੰਧ ਨਾਲ ਕੰਧ ਪਹਿਲਾਂ ਵੀ ਗੱਲਬਾਤ ਚੱਲਦੀ, ਉੱਥੇ ਹੀ ਜਗ੍ਹਾ ਤੇ ਚੱਲਦੀ ਸੀ ਮਦਾਰਾ ਵਿੱਚ।
ਚਲੋ ਹੁਣ ਤਾਂ ਗੱਲ ਖਤਮ ਹੋ ਗਈ ਆਪਣੀ, ਉਹ ਗੱਲ ਖਤਮ ਹੋ ਗਈ ਬਸ।
ਯਾਰ ਚਲ ਖਤਮ ਹੋ ਗਈ ਸੀ।
ਤੇ ਬਾਅਦ 'ਚ ਕੱਲ੍ਹ ਨੂੰ ਮੁੰਡਾ ਕਵੇ, ਕੱਲ੍ਹ ਨੂੰ ਮੁੰਡਾ ਕਵੇ, ਕੱਲ੍ਹ ਨੂੰ ਮੁੰਡਾ ਸਾਨੂੰ ਕਵੇ ਫੇਰ ਦੁਬਾਰਾ ਇਹ ਚੁੱਪ ਲੱਗ।
ਨਹੀਂ ਨਹੀਂ, ਉਹ ਮੁੰਡੇ ਨੂੰ ਜੀ ਸਮਝਾ ਦਿਓ ਵੀ ਸਮਝੇ।
ਬਈ ਤੁਹਾਡਾ ਕੰਮ ਹੀ ਖਤਮ ਹੋ ਗਿਆ।
ਹਾਂ ਹਾਂਜੀ,
ਹਾਂ
ਤੁਸੀਂ ਤਾਂ ਪਿੰਡ ਮੁੰਡੇ ਕੁੜੀ ਬਣਨੀ ਜਾਣੀ, ਪਿੰਡ 'ਚ ਗੱਲ ਖਤਮ ਕਿੱਦਾਂ ਕਹਿਣਗੇ ਫੇਰ?
ਯਾਰ ਜਦ ਫਾਈਨਲ ਨਾ ਫੇਰ ਕੀ ਗੱਲ ਹੋਈ ਹੈ?
ਤੁਸੀਂ ਥੋੜ੍ਹਾ ਕਿਆ ਕਰਨ ਲੱਗੇ, ਆਪਣੀ ਮਰਜ਼ੀ ਨਾਲ ਕਰਨ ਲੱਗੇ।
ਤੁਹਾਡਾ ਮਤਲਬ ਹੀ ਨਹੀਂ।
ਠੀਕ ਹੈ, ਠੀਕ ਹੈ ਜੀ,
ਠੀਕ ਹੈ,
ਜੇ ਤਾਂ ਇਹ
ਠੀਕ ਹੈ ਯਾਰ, ਬੈਠੇ ਆ ਭਾਜੀ ਸਾਡੇ ਵੱਡੇ, ਜੋ ਕਰ ਰਹੇ ਠੀਕ ਕਰ ਰਹੇ।
ਚਲਾ ਲਓ
ਇਹ ਕੁੜੀ ਸਹਿਮਤ ਆ, ਬੈਠੇ ਆ, ਇਹਨਾਂ ਨਾਲ ਗੱਲ ਕਰਨੀ।
ਚਲੋ ਜੀ ਕਰੋ।
ਠੀਕ ਹੈ,
ਲੈ ਵੀ ਕੁੜੀ
2 ਦਿਨ ਵਿਚਾਰ ਲਿਓ, ਹਾਲੇ ਸੋਚਦਾ ਗੱਲ ਕਰ।
ਯਾਰ, ਛੱਡ, ਹੁਣ ਗੱਲ ਖਤਮ ਬਸ।
ਬਸ ਠੀਕ।
ਇੱਥੇ ਕਰ ਇੱਕ ਪੇਪਰ ਦੇ
ਪੜ੍ਹ ਲਾ, ਬਾਅਦ ਵਿੱਚ ਫੇਰ ਨਾ
ਪੜ੍ਹ ਲਾ ਪਹਿਲਾਂ, ਪੜ੍ਹ ਲਾ ਕੁੜੀਏ, ਪੜ੍ਹ ਲਾ,
ਪੜ੍ਹ ਲੈ
ਇੱਕਦਮ ਸਾਈਨ ਨਾ ਕਰ।
ਚੰਗੀ ਤਰ੍ਹਾਂ ਪੜ੍ਹ ਲਾ, ਕੋਈ ਗੱਲ ਨਹੀਂ, ਹਲੇ ਪੜ੍ਹ ਲਾ।
ਤੇਰੀ ਮੂਵੀ ਬਣਦੀ ਵੀ ਨਾਲ,
ਆਹੋ, ਕੱਲ੍ਹ ਨੂੰ ਇਹ ਥੋੜ੍ਹਾ ਕਹੂਗੀ ਜ਼ਬਰਦਸਤੀ ਫਿਲਮ ਬਣਾਈ ਹੈ ਜੀ, ਬਣਾਉਂਦੇ ਬਾਗਾ। ਕੱਲ੍ਹ ਨੂੰ ਕਹੂਗੀ ਲੈ ਵੀ ਇਹਨੇ ਜ਼ਬਰਦਸਤੀ ਕੀਤਾ, ਕੋਈ ਨਹੀਂ।
ਪੜ੍ਹ ਲੈ ਇੱਥੇ ਇੱਥੇ ਪੜ੍ਹ ਲੈ ਪਹਿਲਾਂ ਇੱਥੇ ਉੱਪਰ
ਤੇ ਕੱਲ੍ਹ ਨੂੰ ਭਾਜੀ ਫਿਰ ਮੈਂ ਕਹਿੰਦਾ ਮਹੀਨੇ ਦੋ ਲਓ, ਫਿਰ ਤੇ ਗੱਲ ਆਈ ਜਾਣੀ ਤੁਹਾਡੀ ਇਹ।
ਬਿਲਕੁਲ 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 ਬਿਲਕੁਲ, ਅਸੀਂ ਤਾਂ ਆਉਣਾ ਹੀ ਨਹੀਂ ਕਿਸੇ ਨੇ ਉਧਰੋਂ।
ਚਲੋ ਫਿਰ ਵੀ ਇਹ ਆਊਗਾ ਨਹੀਂ ਅੱਜ ਫਿਰ।
ਇੱਥੇ।
ਆਹੋ ਜੀ,
ਲੈ ਕਾਕਾ ਤੂੰ ਵੀ ਗੱਲ ਕਰ।
ਹਾਂ,
ਇਹ ਜੀ ਸੁਵਿਧਾ ਸੈਂਟਰ ਤੋਂ ਇਹ ਟੈਸਟ ਕਰਵਾ ਲੈਣਗੇ ਜਾ ਕੇ, ਤੁਹਾਨੂੰ ਦੇ ਦੇਣਗੇ ਕਾਪੀ ਘਰ ਜਾ ਕੇ।
ਮੈਂ Jandu Singha Chonki ਆ, ਸ਼ਾਇਦ ਤੁਹਾਨੂੰ ਪਤਾ ਹੀ ਕੰਮ ਅੰਦਰ।
ਇਹ ਟੈਸਟਡ ਜਿਹੜਾ ਹੈਗਾ ਇਹ ਸੁਵਿਧਾ ਸੈਂਟਰ ਤੋਂ ਇਹ
ਇਹ ਇੱਦਾਂ ਕਰ,
ਹਾਂਜੀ, ਇਹ ਸੁਵਿਧਾ ਸੈਂਟਰ ਇਹ,
ਜਾਣਗੇ, ਆਪਣਾ ਨਾਮ ਉਹ ਦੇਣਗੇ ਤਾਂ ਟੈਸਟ ਹੋਣਾ।
ਤੂੰ ਨਾ ਇੱਦਾਂ ਕਰ
ਹਾਂਜੀ, ਇਹ ਦੋਵੇਂ ਜਾਣਗੇ ਨਾ,
ਮੁੱਦਾ ਨਹੀਂ ਹੋਣਾ।
ਬਈ
ਉੱਥੇ ਜਾ ਕਰਵਾ ਲੈਣਗੇ, ਨਾਲ ਚੱਲ ਜਾਣਗੇ ਘੰਟੇ ਨਾ।
ਗੌਰਵ ਆ ਗਿਆ।